ਆਪਣੇ ਮੁਤਾਬਕ ਹੁੰਦੀ ਹੈ, ਜਿਵੇਂ ਕਹਿੰਦਾ ਹੋਣੀ ਹੋਏ ਸੋ ਹੋਤ ਹੈ, ਅਨਹੋਣੀ ਨਾ ਹੋਏ। ਜਿਹੜੀ ਹੋਣੀ ਹੈ ਉਹ ਤਾਂ ਹੋ ਕੇ ਹੀ ਰਹਿਣੀ ਹੈ।
ਫਿਰ ਉਹ ਤੋਂ ਡਰਨਾ ਕਾਹਦੇ ਆ?
ਬਿਲਕੁਲ।
ਜਿਹੜਾ ਮਹਿੰਦਰ ਸਿੰਘ ਮਤਲਬ ਗੁਰੂ ਵਾਲਾ ਹੁੰਦਾ, ਉਹ ਬੇਡਰ ਹੁੰਦਾ, ਉਹਨੂੰ ਰੱਬ ਦੇ ਸਿਰ ਤੇ ਹੁੰਦਾ ਵੀ ਚਾਹੇ ਉਹ ਮਾੜਾ ਕਰਦਾ ਚਾਹੇ ਉਹ ਚੰਗਾ ਕਰਦਾ। ਹੁਣ ਜਿਵੇਂ ਤੂੰ ਆ, ਮੰਨ ਲਾ ਤੇਰੇ ਬੱਚੇ ਨੇ, ਉਹਨਾਂ ਨੇ ਤੇਰੀ ਮੰਨਣੀ ਆ, ਉਹਨਾਂ ਨੂੰ ਪਤਾ ਵੀ ਬਾਪ ਆ।
ਠੀਕ ਹੈ।
ਜਿਹੜੇ ਔਲਾਦ ਆ, ਇਹਨੂੰ ਫਿਰ ਤੇਰਾ ਫਲ ਮਿਲਣਾ ਵੀਰੇ, ਅਸੀਸਾਂ ਮਿਲਣੀਆਂ ਨੇ ਵੀ ਮੇਰੀ ਔਲਾਦ ਵਧੀਆ ਹਨਾ। ਇੱਥੇ ਆਪਾਂ ਅਸੀਸਾਂ ਹੀ ਲੈਣ ਆਇਆ ਡੱਬ ਵਾਲੀ।
ਬਿਲਕੁਲ ਬਿਲਕੁਲ।
ਉਸ ਕਰਕੇ ਹੁਣ ਜਿਹਨੇ ਮਾਂ ਪਿਓ ਨਹੀਂ ਪੁੱਛੇ, ਉਹਦੀ ਔਲਾਦ ਕਿੱਥੇ ਪੁੱਛੂ?
ਨਹੀਂ, ਇਹ ਤਾਂ ਸੇਮ ਉਹੀ ਗੱਲ ਆ ਵੀ ਜੇ ਜੈਸਾ ਬੀਜੇਗਾ ਵੈਸਾ ਪਾਏਗਾ।
ਹੁਣ ਜੱਟ ਨੇ ਕਣਕ ਬੀਜੀ ਆ, ਜੇ ਉਹ ਕਹੇ ਜੀਰੀ ਵੱਢ ਲੂ, ਹੋ ਸਕਦਾ?
ਇਹ ਕਿਵੇਂ ਹੋ ਜਾਊਗਾ?
ਅਟਲ ਸੱਚ ਆ, ਜਿਹਨੂੰ ਜੁਗੋ ਜੁਗ ਅਟਲ ਮਹਾਰਾਜ ਗੁਰੂ ਗ੍ਰੰਥ ਸਾਹਿਬ ਨੇ। ਉਹ ਗੱਲ ਆ। ਉਹ ਇੱਕਣਾ ਵੀ ਇਹਨੂੰ ਆਪਾਂ ਕਹਿੰਦੇ ਆ ਵੀ ਮਹਾਰਾਜ ਕਹਿੰਦੇ ਵੀ ਜਿਵੇਂ ਇਨਸਾਨ ਆ ਖਤਮ ਹੋ ਜਾਂਦਾ, ਵੀ ਪੰਜ ਮਤਲਬ ਪੰਜ ਤੱਤਾਂ ਦੇ ਵਿੱਚੋਂ ਨਿਕਲ ਕੇ ਆਉਂਦਾ ਵੀ ਹਨਾ, ਉਹਦਾ ਸੰਸਕਾਰ ਕਰਨਾ 88 ਲੱਖ ਦਾ ਰਾਜਾ ਹੈ।
ਹਾਂ।
ਵੀ ਇਹਦਾ ਸੰਸਕਾਰ ਕਰੋ ਨਾ, ਬਹੁਤਾ ਚਿਰ ਘਰ ਰੱਖੋ ਨਾ, ਉਹਦਾ ਸੰਸਕਾਰ ਕਰਕੇ ਮਿੱਟੀ ਹੈ ਜਿਹੜੀ ਮਤਲਬ ਮਾਸ ਆ, ਤਾਂ ਬੇਅਦਬੀ ਹੋ ਜਾਣੇ, ਮੁਸ਼ਕ ਮਾਰੂ ਫਰਿੱਜਾਂ 'ਚ। ਉਹਦਾ ਸੰਸਕਾਰ ਕਰਕੇ ਫਿਰ ਸਾਰਾ ਪਰਿਵਾਰ ਜਾਂ 40 ਦਿਨ, 10 ਦਿਨ, ਹਫ਼ਤਾ, 5 ਦਿਨ ਉਹਦੇ ਨਾਂ ਤੇ ਬੰਦਗੀ ਕਰੋ ਵੀ ਉਹਨੂੰ, ਵੀ ਸਾਨੂੰ ਵੀ ਸਾਡੇ ਲਈ ਕੋਈ ਬੰਦਗੀ ਕਰੇ, ਵੀ ਅਸੀਂ ਕਿਸੇ ਵਾਸਤੇ ਜਿਵੇਂ ਬਾਪੂ ਜੀ ਕਹਿੰਦੇ ਸੀਗੇ ਵੀ ਆਪਾਂ ਕਿਸੇ ਦਾ ਰੋੜਾ ਚੱਕਦੇ ਹਾਂ, ਆਪਣਾ ਵੀ ਕੋਈ ਚੱਕੂ। ਇਨਸਾਨ ਦੀ ਬਸ ਇਹੀ ਆ ਮਤਲਬ ਸਤਿਕਾਰ, ਇਹ ਮੈਂ ਤਾਂ ਮੰਨਦਾ ਕਿ ਜਿੰਨਾ ਹੋ ਜਵੇ ਨਾ ਤੇ ਉਹ ਵਧੀਆ ਗੱਲ ਆ। ਮਤਲਬ ਸਤਿਕਾਰ ਦਾ ਸਤਿਕਾਰ ਮਿਲ ਜਾਂਦਾ। ਮਹਾਰਾਜ ਜੀ ਕਹਿੰਦੇ ਮਾੜੇ ਦਾ ਮਾੜਾ ਹਨਾ।
ਠੀਕ ਠੀਕ ਠੀਕ।
ਆਪਾਂ ਵੱਡਿਆਂ ਨੂੰ ਸਤਿਕਾਰ ਹੱਥ ਪੈਰੀਂ ਲਾਉਂਦੇ ਆ, ਉਹ ਕਹਿੰਦਾ ਵੀ ਹਾਂ ਵੀ ਹਨਾ। ਹੋਰ ਉੱਥੇ ਕਿਹੜਾ ਕੋਈ ਮਤਲਬ ਉੱਥੇ ਤਾਂ ਤੇਰੀ ਸੇਵਾ ਹੀ ਲਿਖੀ ਜਾਣੀ ਆ, ਉੱਥੇ ਜਾ ਕੇ ਕਿਹੜਾ ਤੇਰੇ ਤਗਮਾ ਪੈਣਾ ਵੀ ਹਾਂ ਤੈਂ ਆ। ਉਹ ਤੇਰਾ ਇੱਥੇ ਦਾ ਨਿਬੜ ਜਾਣਾ, ਇੱਥੇ ਦਾ ਹੀ ਹੈ ਸਾਰਾ ਸਿਸਟਮ। ਇੱਕ ਦੂਜੇ ਦੇ ਨਾਲ ਸਹਾਰੇ ਨਾਲ ਵੱਡਾ ਹੋ ਜਾਂਦਾ।
ਯਾਰ ਅੱਜ ਕੱਲ੍ਹ ਕਹਿੰਦਾ ਅਗਲਾ ਕਹਿੰਦਾ ਮੈਂ ਵੱਡਾ ਮੈਂ ਵੱਡਾ, ਅਸਲ ਤਾਂ ਪਰਮਾਤਮਾ ਹੀ ਆ।
ਉਹ ਤਾਂ ਹੈਗਾ ਹੀ ਆ ਫਿਰ ਸਹਾਰਾ, ਫਿਰ ਨਾ ਪਰਮਾਤਮਾ ਨਹੀਂ, ਸਹਾਰਾ ਹੀ ਰੱਬ ਹੁੰਦਾ।
ਅਸਲ ਸਹਾਰਾ ਰੱਬ ਹੁੰਦਾ, ਮਤਲਬ ਅਗਲਾ ਸਰਕਲ ਦੇ ਹਿਸਾਬ ਨਾਲ ਚੱਲਦਾ। ਹੁਣ ਮੰਨ ਲਾ ਇੱਕ ਟੈਂਟ ਲਾ ਲਿਆ, ਜਿਹੜੇ ਪੋਲ ਖੜੇ ਨੇ ਉਹ ਕਹਿੰਦੇ ਉਤਲੇ ਪੋਲ ਸਾਡੇ ਸਹਾਰੇ ਖੜੇ ਨੇ, ਜਿਹੜੇ ਉਤਲੇ ਪੋਲ ਲੱਗੇ ਹੋਏ ਨੇ ਉਹ ਕਹਿੰਦੇ ਥੱਲੇ ਪੋਲ ਸਾਡੇ ਸਹਾਰੇ ਖੜੇ ਨੇ।
ਹਾਂ।
ਜਿਹੜੀ ਛੱਤ ਆ ਉਹਦੀ ਵਿਰਨਾ ਖੜੇ ਨੇ, ਐ ਨਹੀਂ ਪਤਾ ਸਾਰੇ ਹੀ ਰੱਸੇ ਦੇ ਸਹਾਰੇ ਖੜੇ ਨੇ।
ਉਹ ਕੋਈ ਤਾਂ ਗੱਲ ਆ, ਮੇਨ ਚੀਜ਼ ਆ ਜਿਹੜੀ, ਉਹ ਤਾਂ ਕੋਈ ਪਹੁੰਚਦਾ ਹੀ ਨਹੀਂ ਉੱਥੇ ਤੱਕ।
ਫਿਰ ਰੱਸੇ ਤੋਂ ਬਿਨਾਂ ਤਾਂ ਕਿਸੇ ਚੀਜ਼ ਨੇ ਕੰਮ ਨਹੀਂ ਆਉਣਾ, ਮਾੜੀ ਜਿਹੀ ਹਵਾ ਆ ਗਈ ਸਾਹਮਣੇ ਸੁੱਟ ਦੂ ਉਹ।
ਸੁਪਨੇ ਉਹ ਬੱਬੂ ਮਾਨ ਨੀ ਕਹਿੰਦਾ, ਉੱਚੀਆਂ ਇਮਾਰਤਾਂ ਦੇ ਸੁਪਨੇ ਨਾ ਦੇਖ ਜਦੋਂ ਆਉਂਦੀ ਹਨੇਰੀ, ਕਹਿੰਦਾ ਸਾਰਾ ਉਹ ਡਿੱਗ ਜਾਂਦਾ।
ਇਹ ਤਾਂ ਹੈ ਹੀ।
ਇਹ ਬੰਦਾ ਐਂ ਸੁਪਨੇ ਦੇਖੀ ਜਾਂਦਾ, ਹੁਣ ਮੈਂ ਆਹ ਜਿੱਤ ਲਿਆ, ਹੁਣ ਮੈਂ ਆਹ ਕਰ ਦੇਣਾ, ਰੱਬ ਦੀ ਕਿਰਪਾ ਨਾਲ ਆ। ਹੁਣ ਜਿਵੇਂ ਆਪਾਂ ਗੱਲ ਕਰਦੇ ਹੁੰਦੇ ਹਾਂ, ਜਿਹੜਾ ਸ਼ੁੱਕਰ ਗ੍ਰਹਿ ਆ, ਇਹਦਾ ਕੰਮ ਹੀ ਰਿਟਰਨ ਦੇਣਾ। ਜਦੋਂ ਤੋਂ ਆਪਾਂ ਕੰਮ ਕਰਤਾ, ਉਹਦਾ ਆਪਾਂ ਨੂੰ ਮਿਹਨਤ ਨਹੀਂ ਮਿਲੀ, ਤਾਂ ਮੰਨ ਵੀ ਸ਼ੁੱਕਰ ਗ੍ਰਹਿ ਉਹਦਾ ਮਤਲਬ ਸਹੀ ਨਹੀਂ ਗਾ, ਉਹਦਾ ਫਲ ਸਹੀ ਨਹੀਂ ਦੇ ਰਿਹਾ ਉਹ। ਤਾਂ ਹੀ ਆਪਾਂ ਕਹਿੰਦੇ ਹਾਂ ਬਾਹਰੋਂ ਗਿਆ ਬੰਦਾ, ਉਦਾਂ ਹੀ ਕਰਜ਼ਿਆਂ ਵਿੱਚ ਪੈਸਾ ਲਾ ਕੇ ਆ ਕੇ ਫੇਰ ਉਹ ਗੱਲ ਆ ਗਈ। ਫਿਰ ਪਾਣੀ 'ਚ ਦਾਨ ਕਰਨਾ ਚਾਹੀਦਾ ਕਹਿੰਦਾ, ਕਿਉਂਕਿ ਪਾਣੀ ਦਾ ਲਿੰਕ ਹੁੰਦਾ ਕਿ ਨਾ ਬਾਹਰਲਾ, ਸ਼ੁੱਕਰ ਹੈ ਵੀ ਬਾਹਰਲਾ ਪਾਣੀ ਦਾ ਲਿੰਕ ਹੈਗਾ।
ਮੱਛੀਆਂ ਮੁੱਛੀਆਂ ਨੂੰ ਦਾਨ ਕਰਨਾ ਚਾਹੀਦਾ, ਉਹਨਾਂ ਨੂੰ ਪਾਉਣਾ ਚਾਹੀਦਾ।
ਹਾਂ, ਫਿਰ ਜਿਵੇਂ ਕੇਲਾ ਵਿਸ਼ਨੂੰ ਭਗਵਾਨ ਦਾ, ਉਹਦੇ ਨਾਲ ਲਕਸ਼ਮੀ ਹੁੰਦੀ ਆ, ਵੀ ਉਹਦਾ ਧਨ ਦੇ ਨਾਲ ਵਧੀਆ, ਵਿਦੇਸ਼ ਦੇ ਨਾਲ, ਜਿਵੇਂ ਆਪਾਂ ਅਗਲਾ ਕਹਿੰਦਾ ਵੀ ਬਾਹਰ ਜਾਣਾ, ਉਹਦਾ ਸ਼ੁੱਕਰ ਗ੍ਰਹਿ ਦੇਖਿਆ ਜਾਂਦਾ ਸੀ ਵੀ ਹਾਂ ਵੀ ਇਹ ਕਦੋਂ ਜਾਂਦਾ। ਜਿਵੇਂ ਅਸੀਂ ਮੰਨ ਲਾ ਜੋਤਿਸ਼ਕਾਰ ਨੇ, ਉਹ ਕਹਿੰਦੇ ਨੇ ਵੀ ਹਾਂ ਵੀ ਤੈਂ ਫਲਾਣੇ ਦਿਨ ਨੂੰ ਤੇਰੀ ਫਲਾਈਟ ਹੋਊ, ਫਿਰ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਸ਼ੁੱਕਰ ਗ੍ਰਹਿ ਇਹਨੂੰ ਸਹੀ ਫਲ ਦੇ ਰਿਹਾ। ਤੇ ਜਾਂਦਾ ਹੀ ਕਈ ਇੱਧਰੋਂ ਜਾਂਦੇ ਨੇ, ਉੱਥੇ ਜਾ ਕੇ ਕੰਮ ਨਹੀਂ ਮਿਲਦਾ ਉਹਨਾਂ ਨੂੰ, ਏਦਾਂ ਜੇਲ੍ਹਾਂ 'ਚ ਕੱਟਦੇ ਨੇ, ਲੁੱਕ ਕੇ ਕੱਟਦੇ ਨੇ।